ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਵੀਹ ਜੂਨ ਦੋ ਹਜ਼ਾਰ ਚੌਵੀ ਤੱਕ ਦੇ ਮੌਸਮ ਦੀ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਦੋਸਤੋ, ਇੱਕ ਖੁਸ਼ੀ ਦੀ ਖਬਰ ਹੈ ਕਿ ਜਿਹੜੀ ਮਾਨਸੂਨ ਪਿੱਛੇ ਅਟਕੀ ਹੋਈ ਸੀਗੀ ਨਾ, ਉਹ ਮਾਨਸੂਨ ਹੁਣ ਅੱਗੇ ਵਧੇਗੀ ਅਗਲੇ ਅਠਤਾਲੀ ਘੰਟੇ ਦੇ ਵਿੱਚ। ਇਸ ਸੰਬੰਧੀ ਜਿਹੜਾ ਹੈਗਾ ਐਲਾਨ ਹੋ ਚੁੱਕਾ ਹੈ, ਕਿਉਂਕਿ ਜਿਹੜਾ ਤੁਹਾਨੂੰ ਪਹਿਲਾਂ ਸਮਝਾਇਆ ਸੀ ਇੱਕ ਸਿਸਟਮ ਬਣਿਆ, ਉਹ ਸਿਸਟਮ ਦੇ ਕਰਕੇ ਮਾਨਸੂਨ ਅੱਗੇ ਆਵੇਗੀ ਆਵੇਗੀ ਹੁਣ। ਦੂਸਰੇ ਪਾਸੇ ਜੇਕਰ ਅੱਜ ਸਤਾਰਾਂ ਤਰੀਕ ਨੂੰ ਆਪਾਂ ਦੇਖਦੇ ਹਾਂ ਤਾਂ ਇਸ ਸਮੇਂ ਹਲਕੀ ਕਾਰਵਾਈ ਹੋ ਰਹੀ ਹੈ ਪਠਾਨਕੋਟ ਦੇ ਵਿੱਚ, ਇਹ ਉੱਪਰਲੇ ਪਾਸੇ ਜਿਹੜਾ ਹੈਗਾ ਹਿਮਾਚਲ ਦੇ ਵਿੱਚ, ਇੱਧਰ ਹੇਠਲੇ ਪਾਸੇ ਹਿਸਾਰ ਹੈ, ਹਿਸਾਰ ਦੇ ਨਾਲ ਭਿਵਾਨੀ ਹੈ, ਭਿਵਾਨੀ ਝੁੰਝਨੂ ਇਸ ਏਰੀਏ ਦੇ ਵਿੱਚ। ਜੇ ਤੁਸੀਂ ਵਿੰਡੀ ਦਾ ਮਾਡਲ ਦੇਖਦੇ ਹੋ ਤਾਂ ਇਹ ਵੀ ਤੁਹਾਨੂੰ ਦਿਖਾ ਰਿਹਾ ਕਿ ਉੱਪਰ ਪਠਾਨਕੋਟ ਦੇ ਉੱਪਰ ਬੱਦਲ ਹੈ, ਇਹ ਪਹਾੜਾਂ ਦੇ ਨਾਲ ਨਾਲ ਬੱਦਲ ਹੈ, ਹਿਸਾਰ ਦੇ ਉੱਪਰ ਬੱਦਲ ਹੈ। ਇੱਥੇ ਤੇਜ਼ ਹਵਾ ਦੇ ਨਾਲ ਕਿਤੇ ਹਲਕੀ ਮੁਲਕੀ ਕਾਰਵਾਈ ਹੋਣ ਦੀ ਸੰਭਾਵਨਾ ਅਗਲੇ ਕੁਝ ਘੰਟਿਆਂ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਦਿੱਲੀ ਵਾਲਿਆਂ ਦਾ ਕੀ ਕਹਿਣਾ? ਦਿੱਲੀ ਵਾਲਿਆਂ ਦਾ ਕਹਿਣਾ ਕਿ ਭਾਈ ਹੁਣ ਟਾਈਮ ਆ ਗਿਆ ਕਿ ਜਦੋਂ ਮਾਨਸੂਨ ਅਗਲੇ ਚਾਰ ਦਿਨ ਦੇ ਵਿੱਚ ਗਰੋਥ ਕਰੇਗੀ ਤੇ ਅੱਗੇ ਵਧੇਗੀ। ਇਹਦੇ ਨਾਲ ਇਹਨਾਂ ਨੇ ਕਿਹਾ ਕਿ ਇੱਕ ਕਮਜ਼ੋਰ ਜਾਂ ਕਹਿ ਲਓ ਕਿ ਮੱਧਮ ਦਰਜੇ ਦਾ ਇੱਕ ਪੱਛਮੀ ਡਿਸਟਰਬੈਂਸ ਹੈ, ਜਿਹਦੇ ਕਰਕੇ ਸਾਡੇ ਇੱਥੇ ਜਿਹੜਾ ਉੱਤਰ ਪੱਛਮ ਭਾਰਤ ਹੈ, ਇੱਥੇ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਜਿਹੜੀਆਂ ਕਿ ਅਠਾਰਾਂ, ਉੱਨੀ, ਵੀਹ ਜੂਨ ਦੋ ਹਜ਼ਾਰ ਚੌਵੀ ਦਰਮਿਆਨ ਚੱਲ ਸਕਦੀਆਂ ਤੇ ਕਿਤੇ ਜਿਹੜਾ ਹੈਗਾ ਕੋਈ ਥਾਵਾਂ ਤੇ ਕਾਰਵਾਈ ਹੋ ਸਕਦੀ ਹੈ ਇਹ ਵਰਖਾ ਦੀ ਵੀ। ਪਰੰਤੂ ਵੱਡੀ ਗੱਲ ਇਹ ਨਾਲ ਇਹ ਕਹਿ ਰਹੇ ਹੈ ਕਿ ਦੋ ਡਿਗਰੀ ਤੱਕ ਤਾਪਮਾਨ ਘਟੇਗਾ। ਕਹਿਣ ਦਾ ਮਤਲਬ ਇਹ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਵੀ ਦੇਖ ਲਈਏ ਤਾਂ ਅੱਜ ਲਾਲ ਵਾਰਨਿੰਗ ਹੈ, ਤਾਂ ਕੱਲ੍ਹ ਨੂੰ ਤਾਪਮਾਨ ਦੋ ਡਿਗਰੀ ਘਟੇਗਾ, ਔਰੇਂਜ ਹੋ ਜਾਏਗੀ, ਫਿਰ ਯੈਲੋ ਹੋ ਜਾਏਗੀ। ਤਾਂ ਲੂ ਨੂੰ ਆਪਾਂ ਇਹ ਬਾਏ ਬਾਏ ਕਹਿਣ ਜਾ ਰਹੇ ਹਾਂ, ਮੈਂ ਕਿ ਲੂ ਤੋਂ ਆਪਣਾ ਛੁਟਕਾਰਾ ਹੋਣ ਜਾ ਰਿਹਾ Heat wave ਦੇ ਉੱਤੋਂ। ਗਰਮੀ ਅਗਾਂਹ ਪਵੇਗੀ, ਉਹ ਅਲੱਗ ਤਰੀਕੇ ਦੀ ਗਰਮੀ ਹੋਏਗੀ। ਤਾਂ ਇਹਨਾਂ ਦਾ ਸਾਫ਼ ਤੇ ਸਪਸ਼ਟ ਹੈਗਾ ਕਿ ਕਾਰਵਾਈ ਇਹ ਜਿਹੜਾ ਹੈਗਾ ਅੱਜ ਹੀ ਜਿਵੇਂ ਪਠਾਨਕੋਟ ਥੋੜ੍ਹੀ ਸ਼ੁਰੂ ਹੋ ਚੁੱਕੀ ਹੈ, ਅਠਾਰਾਂ, ਉੱਨੀ, ਵੀਹ, ਇੱਕੀ ਇਹਨਾਂ ਦਿਨਾਂ 'ਚ ਪੰਜਾਹ ਪਰਸੈਂਟ ਏਰੀਏ 'ਚ ਕਾਰਵਾਈ ਹੋ ਸਕਦੀ, ਚਾਹੇ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਹੈ, ਉੱਤਰਾਖੰਡ ਦਾ ਇਲਾਕਾ ਹੈਗਾ, ਇਹ ਪੱਛਮੀ ਰਾਜਸਥਾਨ 'ਚ ਪੱਚੀ ਪਰਸੈਂਟ ਹੋ ਸਕਦੀ ਕਾਰਵਾਈਆਂ, ਬਾਈ ਤੱਕ ਇਹ ਹੋ ਸਕਦੀਆਂ। ਕਿੱਥੇ ਕਿੱਥੇ ਹੋ ਸਕਦੀ ਉਹ ਆਪਾਂ ਅੱਗੇ ਗੱਲ ਦੇਖਦੇ ਹਾਂ, ਪਰੰਤੂ ਇਸ ਚੀਜ਼ ਦਾ ਧਿਆਨ ਰੱਖਿਓ ਕਿ ਇਸ ਕਾਰਵਾਈ ਦੇ ਵਿੱਚ ਹਨੇਰੀ ਜ਼ਰੂਰ ਹੈ। ਜਿਵੇਂ ਦੇਖੋ ਸਾਡਾ ਫਿਰੋਜ਼ਪੁਰ ਦਾ ਦਿਖਾ ਰਿਹਾ ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ ਸਾਰੇ ਹੀ ਦਿਨ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਜੇਕਰ ਅਸੀਂ ਨਿਊਮੈਰੀਕਲ ਮਾਡਲ ਦੇਖਦੇ ਹਾਂ ਤਾਂ ਨਿਊਮੈਰੀਕਲ ਮਾਡਲ ਵੀ ਸਾਨੂੰ ਦਿਖਾਉਂਦੇ ਹੈ ਕਿ ਇਸ ਸਮੇਂ ਵਰਖਾ ਹੋ ਸਕਦੀ ਹੈ, ਜਿਸ ਤਰ੍ਹਾਂ ਕਿ ਵੀਹ ਤਰੀਕ ਨੂੰ ਚੰਗੀ ਖਾਸੀ ਵਰਖਾ ਦੀਆਂ ਝੁੱਟੀਆਂ ਦਿਖਾ ਰਿਹਾ ਹੈ। ਵੱਡੀ ਗੱਲ ਇਹ ਜਿਹੜੇ ਮਾਡਲ ਹੈ ਇਹਨਾਂ ਨੂੰ ਦੇਖ ਕੇ ਸਾਨੂੰ ਇੱਕ ਚੀਜ਼ ਸਮਝ ਦੇ ਵਿੱਚ ਆਉਂਦੀ ਹੈ, ਉਹ ਇਹ ਆਉਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਾਨਸੂਨ ਹੈਗਾ ਉਹ ਅੱਗੇ ਵਧਦਾ ਹੋਇਆ ਸਾਫ਼ ਤੇ ਸਪਸ਼ਟ ਦਿਖਾਈ ਦੇ ਰਿਹਾ ਹੈ।
ਪੱਚੀ ਤਰੀਕ ਨੂੰ ਮਾਨਸੂਨ ਇੱਥੋਂ ਤੱਕ ਪਹੁੰਚ ਜਾਂਦਾ ਹੈ, ਇਹ ਬਰੇਲੀ ਤੱਕ, ਤੇ ਛੱਬੀ ਤਰੀਕ ਨੂੰ ਦਿਖਾ ਰਿਹਾ ਕਿ ਮਾਨਸੂਨ ਜਿਹੜਾ ਹੈਗਾ ਇਹ ਉੱਪਰ ਪਹਾੜਾਂ ਤੱਕ ਜਿਹੜਾ ਹੈਗਾ ਇਹ ਹਿਮਾਚਲ ਦਾ ਏਰੀਆ ਕਵਰ ਕਰ ਲੈਂਦਾ ਇਸ ਤਰੀਕੇ ਦੇ ਨਾਲ। ਤੇ ਅੱਗੇ ਸਤਾਈ ਤੋਂ ਲੈ ਕੇ ਸਤਾਈ ਅਠਾਈ ਦੇ ਦਰਮਿਆਨ ਮਤਲਬ ਕਿ ਸਮੇਂ ਤੋਂ ਪਹਿਲਾਂ ਪੰਜਾਬ ਮਾਨਸੂਨ ਪਹੁੰਚਣ ਦੀ ਸੰਭਾਵਨਾ ਬਣੀ ਹੋਈ ਹੈ ਤੇ ਜਿਵੇਂ ਜੂਨ ਖਤਮ ਹੋਏਗਾ ਇੱਕ ਚੰਗੀਆਂ ਵਰਖਾ ਦੀਆਂ ਝੁੱਟੀਆਂ ਇੱਥੇ ਲੱਗ ਸਕਦੀਆਂ। ਤਾਂ ਕੁੱਲ ਮਿਲਾ ਕੇ ਅੱਗੇ ਜਿਹੜੇ ਹੈਗੇ ਆ ਹਾਲਾਤ ਠੀਕ ਲੱਗ ਰਹੇ ਆ। ਆ ਗਰਮੀ ਤੋਂ ਹੁਣ ਰਾਹਤ ਦੇਣਾ ਜਿਹੜੀ ਵਰਖਾ ਹੈਗੀ ਹੈ, ਜੇ ਆਪਾਂ ਇਹਦੀ ਗੱਲ ਕਰੀਏ ਤਾਂ ਆਪਣੇ ਚੰਡੀਗੜ੍ਹ ਵਾਲਿਆਂ ਦਾ ਕਹਿਣਾ ਹੈ ਕਿ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਇੱਥੇ ਅਠਾਰਾਂ, ਉੱਨੀ, ਵੀਹ ਨੂੰ ਵਰਖਾ ਹੋ ਸਕਦੀ ਹੈ। ਪਰੰਤੂ ਦੇਖੋ ਐਂ ਹੋਏਗਾ ਕਿ ਅਠਾਰਾਂ ਤਰੀਕ ਨੂੰ ਦੁਪਹਿਰ ਤੱਕ ਤਾਂ ਪਊਗੀ ਗਰਮੀ ਪੂਰੀ, ਰੈੱਡ ਅਲਰਟ ਨਹੀਂ ਹੈਗਾ, ਔਰੇਂਜ ਅਲਰਟ ਹੈ। ਦੁਪਹਿਰ ਤੋਂ ਬਾਅਦ ਫਿਰ ਹਨੇਰੀ ਦੇ ਨਾਲ ਕੁਝ ਹਿੱਸਿਆਂ ਦੇ ਵਿੱਚ ਕਾਰਵਾਈ ਹੋਣੀ ਸ਼ੁਰੂ ਹੋਏਗੀ, ਠੀਕ ਹੈ। ਤਾਂ ਮੇਨ ਵਰਖਾ ਦਾ ਦਿਨ ਤੁਹਾਡਾ ਜਿਹੜਾ ਹੈਗਾ ਉੱਨੀ ਵੀਹ ਰਹਿਣ ਵਾਲਾ ਹੈ। ਤਾਂ ਕੁਝ ਹਿੱਸੇ ਕਾਰਵਾਈ ਅਠਾਰਾਂ ਤੋਂ ਸ਼ੁਰੂ ਹੋ ਜਾਏਗੀ। ਜਿਹੜੇ ਆਹ ਜ਼ਿਲ੍ਹੇ ਆਪਣੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇੱਥੇ ਅਠਾਰਾਂ ਨੂੰ ਬਹੁਤ ਘੱਟ ਕਾਰਵਾਈ ਹੈ। ਉੱਨੀ ਵੀ ਵਰਖਾ ਦਾ ਮੁੱਖ ਦਿਨ ਰਹੇਗਾ, ਇੱਕੀ ਬਾਈ ਨੂੰ ਕੁਝ ਹਿੱਸੇ 'ਚ ਕਾਰਵਾਈ ਹੋ ਸਕਦੀ ਹੈ ਤੇ ਕਾਰਵਾਈ ਹੁਣ ਹਲਕੀ ਨਹੀਂ ਹੈਗੀ, ਇਹਦੇ ਵਿੱਚ ਕੁਝ ਜਗ੍ਹਾ ਤੇ ਮੱਧਮ ਦਰਜੇ ਦੀਆਂ ਝੁੱਟੀਆਂ ਵੀ ਹੋਣ ਦੀ ਸੰਭਾਵਨਾ ਹੈ। ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਠਾਰਾਂ ਨੂੰ ਇੱਕਾ ਦੁੱਕਾ, ਉੱਨੀ ਵੀਹ ਨੂੰ ਜਿਹੜਾ ਹੈਗਾ ਕੋਈ ਚੰਗੀ ਜਗ੍ਹਾ ਤੇ ਉੱਪਰ ਕਾਰਵਾਈ ਵਰਖਾ ਦੀ ਹੋ ਸਕਦੀ ਹੈ। ਇਹ ਆਪਣਾ ਚੰਡੀਗੜ੍ਹ ਵਾਲਿਆਂ ਦਾ ਕਹਿਣਾ ਹੈ। ਵਾਰਨਿੰਗ ਜਿਹੜੀ ਸੀਗੀ ਤੁਹਾਡੀ ਲਾਲ ਵਾਰਨਿੰਗ ਖਤਮ ਹੋ ਗਈ ਹੈ, ਹੁਣ ਕੁਝ ਜਗ੍ਹਾ ਤੇ ਔਰੇਂਜ, ਜ਼ਿਆਦਾਤਰ ਪੰਜਾਬ 'ਚ ਯੈਲੋ ਆ ਗਈ ਹੈ। ਕਹਿਣ ਦਾ ਮਤਲਬ ਇਹ ਕਿ ਦੁਪਹਿਰ ਤੱਕ ਅਠਾਰਾਂ ਤਰੀਕ ਨੂੰ ਗਰਮੀ ਪਵੇਗੀ, ਉੱਨੀ ਤਰੀਕ ਨੂੰ ਜਿੱਥੇ ਵਰਖਾ ਅਠਾਰਾਂ ਨੂੰ ਹੋ ਗਈ ਉੱਥੇ ਉੱਨੀ ਥੋੜ੍ਹੀ ਠੀਕ ਹੋ ਜਾਏਗੀ, ਜਿੱਥੇ ਅਠਾਰਾਂ ਨੂੰ ਗਰਮੀ ਨਹੀਂ, ਮੀਂਹ ਨਹੀਂ ਪਿਆ, ਉੱਨੀ ਨੂੰ ਫਿਰ ਜਿਹੜਾ ਹੈਗਾ ਦੁਪਹਿਰ ਤੱਕ ਚੰਗੀ ਗਰਮੀ ਪਏਗੀ। ਦੁਪਹਿਰ ਤੋਂ ਬਾਅਦ ਦੇ ਵਿੱਚ ਫਿਰ ਹਨੇਰੀ ਦੇ ਨਾਲ ਤੇ ਕੁਝ ਜਗ੍ਹਾ ਵਰਖਾ ਦੀਆਂ ਝੁੱਟੀਆਂ ਲੱਗਣ ਦੇ ਨਾਲ ਮੌਸਮ ਜਿਹੜਾ ਹੈਗਾ ਠੀਕ ਹੋ ਜਾਏਗਾ। ਬਾਕੀ ਜਿਵੇਂ ਜਿਵੇਂ ਜਿੱਥੇ ਬੱਦਲ ਆਉਂਦੇ ਰਹਿਣਗੇ ਉਹ ਕਾਰਵਾਈ ਹੁੰਦੀ ਰਹੇਗੀ। ਤਾਂ ਆਪਣੇ ਇੱਥੇ ਫਿਰ ਤੁਸੀਂ ਲਾ ਲਓ ਕਿ ਅਠਾਰਾਂ, ਉੱਨੀ, ਵੀਹ, ਈਵਨ ਕਿ ਕੁਝ ਹਿੱਸੇ 'ਚ ਅੱਜ ਵੀ ਤੇਜ਼ ਹਵਾ ਦੇ ਨਾਲ ਇਹ ਕਿਣਮਿਣ ਹੋ ਸਕਦੀ ਹੈ, ਪਰੰਤੂ ਇਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਇੱਥੇ ਜਿਹੜਾ ਹੈਗਾ ਯੈਲੋ ਵਾਰਨਿੰਗ ਹੈਗੀ ਹੈ ਅਠਾਰਾਂ, ਉੱਨੀ, ਵੀਹ ਦੀ ਕਿ ਤੇਜ਼ ਹਮੀਰ ਹਨੇਰੀ ਦੇ ਬੁੱਲੇ ਤੇ ਉਹਦੇ ਨਾਲ ਵਰਖਾ ਦੀ ਕਾਰਵਾਈ ਹੋ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਉੱਨੀ ਵੀਹ ਮੁੱਖ ਦਿਨ ਹੋਏਗਾ, ਅਠਾਰਾਂ ਨੂੰ ਕਾਰਵਾਈ ਹੋ ਸਕਦੀ ਹੈ ਤੇ ਦੁਪਹਿਰ ਤੱਕ ਗਰਮੀ, ਉਸ ਤੋਂ ਬਾਅਦ ਦੇ ਵਿੱਚ ਹਨੇਰੀ ਤੇ ਜਿਹੜਾ ਹੈਗਾ ਵਰਖਾ ਦੀ ਕਾਰਵਾਈਆਂ ਹੋ ਸਕਦੀਆਂ। ਹਰਿਆਣੇ ਦੇ ਵਿੱਚ ਗੱਲ ਕਰੋਗੇ ਪੰਚਕੂਲਾ, ਅੰਬਾਲਾ, ਯਮੁਨਾ, ਕੁਰੂਕਸ਼ੇਤਰ, ਕੈਥਲ, ਕਰਨਾਲ ਉੱਨੀ ਵੀਹ ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਤੇ ਜੇ ਬਾਕੀ ਜ਼ਿਲ੍ਹੇ ਆ ਜਿਹੜੇ ਹੈਗੇ ਇੱਥੇ ਘੱਟ ਚਾਂਸ ਹੈ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਇਹਨਾਂ ਜ਼ਿਲ੍ਹਿਆਂ ਥੋੜ੍ਹੇ ਘੱਟ ਚਾਂਸ ਰਹਿਣਗੇ, ਵੀਹ ਤਰੀਕ ਨੂੰ ਵਰਖਾ ਹੋਏਗੀ। ਇਹ ਸੋਨੀਪਤ, ਰੋਹਤਕ, ਪਾਣੀਪਤ ਉੱਨੀ ਨੂੰ ਵੀ ਹੋ ਸਕਦੀ ਹੈ। ਜਿਹੜੇ ਜ਼ਿਲ੍ਹੇ ਹਰਿਆਣਾ ਰਾਜਸਥਾਨ ਨਾਲ ਲੱਗਦੇ ਆ, ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ, ਇੱਥੇ ਅਠਾਰਾਂ ਨੂੰ ਕਾਰਵਾਈ ਸ਼ੁਰੂ ਹੋ ਸਕਦੀ ਹੈ। ਉੱਨੀ ਵੀਹ ਨੂੰ ਕੁਝ ਏਰੀਏ 'ਚ ਚੰਗੀ ਵਰਖਾ ਹੋਣ ਦੀਆਂ ਛੁੱਟੀਆਂ ਲੱਗ ਸਕਦੀਆਂ, ਇਹ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਪ੍ਰਗਟ ਕੀਤੀ ਹੈ। ਪਰੰਤੂ ਇਹ ਧਿਆਨ ਰੱਖੋ ਕਿ ਇਹ ਸਿਸਟਮ ਇੱਕਦਮ ਵਰਖਾ ਨਹੀਂ ਪਾਊਗਾ, ਟੁੱਟਵੀਂ ਵਰਖਾ ਹੋਏਗੀ, ਕੋਈ ਬਹੁਤ ਵੱਡਾ ਸਿਸਟਮ ਨਹੀਂ ਹੈਗਾ ਕਿ ਜਲ ਥਲ ਕਰ ਜਾਏਗਾ। ਉਹ ਸਿਸਟਮ ਤਾਂ ਜੂਨ ਦੇ ਅਖੀਰਲੇ ਦਿਨਾਂ ਦੇ ਵਿੱਚ ਆਪਾਂ ਨੂੰ ਸਤਾਈ, ਅਠਾਈ, ਉਨੱਤੀ, ਤੀਹ ਦੇ ਦਰਮਿਆਨ ਮਿਲਣਗੇ।
ਤਾਂ ਇਹ ਵਾਰਨਿੰਗ ਹੈ ਪੂਰੇ ਹੀ ਹਰਿਆਣੇ ਦੇ ਵਿੱਚ ਉਹੀ ਹੈ ਕਿ ਤੇਜ਼ ਹਵਾ ਚੱਲ ਸਕਦੀ ਹੈ, ਤੇਜ਼ ਹਵਾ ਦੇ ਨਾਲ ਜਿਹੜਾ ਹੈਗਾ ਇਹ ਆਪਣਾ ਗਰਜ ਚਮਕ ਆ ਸਕਦੀ ਹੈ। ਪਰੰਤੂ ਇਹ ਰਿਵਾੜੀ, ਇਹ ਮਹਿੰਦਰਗੜ੍ਹ, ਰਿਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਉੱਨੀ ਤਰੀਕ ਤੱਕ Heat wave ਚੱਲਣ ਦੀ ਸੰਭਾਵਨਾ। ਬਾਕੀ ਜ਼ਿਲ੍ਹਿਆਂ 'ਚ ਜਿਵੇਂ ਇਹ ਸਿਸਟਮ ਬਦਲੇਗਾ, ਦੁਪਹਿਰ ਤੋਂ ਬਾਅਦ ਦੇ ਵਿੱਚ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ। ਪੱਛਮੀ ਰਾਜਸਥਾਨ ਦੇ ਵਿੱਚ ਵੀ ਇਹਨਾਂ ਦਿਨਾਂ ਦਰਮਿਆਨ ਵਰਖਾ ਹੋ ਸਕਦੀ ਹੈ। ਤੁਹਾਡੀ ਜਿਹੜੀ ਵਰਖਾ ਹੈਗੀ ਹੈ ਉਹ ਹੋ ਸਕਦੀ ਹੈ ਤੇ ਵਰਖਾ ਦੇ ਨਾਲ ਹੀ ਜਿਹੜਾ ਹੈਗਾ ਇੱਥੇ ਮੇਘ ਗਰਜਨ, ਤੇਜ਼ ਹਵਾ ਦੀ ਵਾਰਨਿੰਗ ਆਈ ਹੋਈ ਹੈ। ਭਾਵੇਂ ਕਿ ਅੱਜ ਇਹਨਾਂ ਨੇ ਅਪਡੇਟ ਨਹੀਂ ਕੀਤਾ, ਕੱਲ੍ਹ ਵਾਲੀ ਅਪਡੇਟ ਹੀ ਹੈ, ਤਾਂ ਉੱਨੀ ਵੀਹ ਦੇ ਨੇੜੇ ਇਹਨਾਂ ਨੇ ਮੇਘ ਗਰਜਨ ਦੀ ਅਪਡੇਟ ਦਿੱਤੀ ਹੋਈ ਹੈ। ਯੂਪੀ ਜੰਮੂ ਦੇ ਵਿੱਚ ਜਿਹੜਾ ਹੈਗਾ ਤਾਪਮਾਨ ਘਟੇਗਾ। ਯੂਪੀ ਦੇ ਵਿੱਚ ਵੀਹ ਤਰੀਕ ਤੱਕ ਲਾਲ ਵਾਰਨਿੰਗ ਹੈ ਗਰਮੀ ਦੀ। ਯੂਪੀ ਨੂੰ ਹਜੇ ਰਾਹਤ ਨਹੀਂ ਮਿਲੀ, ਪਰੰਤੂ ਉੱਥੇ ਵੀ ਜਿਹੜਾ ਹੈਗਾ ਇਹ ਉੱਨੀ ਵੀਹ ਦੇ ਦਰਮਿਆਨ ਕੁਝ ਹਿੱਸੇ ਦੇ ਵਿੱਚ ਵਰਖਾ ਹੋ ਸਕਦੀ ਹੈ। ਕੁੱਲ ਮਿਲਾ ਕੇ ਇਹ ਜਿਹੜਾ ਸਿਸਟਮ ਹੈਗਾ, ਇਹ ਸਿਸਟਮ ਭਾਵੇਂ ਕਿ ਬਾਹਲਾ ਜ਼ਿਆਦਾ ਤਾਕਤਵਰ ਨਹੀਂ ਹੈਗਾ, ਇਹ ਹਨੇਰੀ ਦਿਖਾ ਰਿਹਾ ਇਹ ਦੁਪਹਿਰੋਂ ਬਾਅਦ ਅਠਾਰਾਂ ਤਰੀਕ ਨੂੰ, ਭਾਵੇਂ ਕਿ ਬਹੁਤਾ ਤਾਕਤਵਰ ਨਹੀਂ ਹੈਗਾ, ਪਰੰਤੂ ਇਹ ਸਿਸਟਮ ਦੇ ਨਾਲ ਦੁਪਹਿਰੋਂ ਬਾਅਦ ਹਨੇਰੀ ਮਿਲੇਗੀ। ਹਨੇਰੀ ਦੇ ਨਾਲ ਕੁਝ ਜਗ੍ਹਾ ਤੇ ਧੂੜ ਭਰੀ ਹਨੇਰੀ ਨਾਲ ਵਰਖਾ ਹੋ ਸਕਦੀ ਹੈ। ਤੇ ਅਸੀਂ ਇਹ ਕਰਨਾ ਕਿ ਅਸੀਂ ਜਿਹੜੀਆਂ ਪਨੀਰੀਆਂ ਹੈਗੀਆਂ ਉਹਨਾਂ ਦਾ ਜਿਹੜੇ ਪਾਸਿਓਂ ਹਵਾ ਆਉਂਦੀ ਹੈ ਉਸ ਪਾਸੇ ਜਿਹੜਾ ਪਾਣੀ ਛੱਡ ਦਈਏ ਥੋੜ੍ਹਾ ਜਿਹਾ, ਤਾਂ ਕਿ ਧੂੜ ਮਿੱਟੀ ਦੇ ਨਾਲ ਪਨੀਰੀ ਨਾ ਝੁਲਸੀ ਜਾਵੇ, ਇਹ ਚੀਜ਼ ਦਾ ਧਿਆਨ ਰੱਖਣਾ। ਤੇ ਕੱਲ੍ਹ ਤੋਂ ਦੋ ਡਿਗਰੀ ਤਾਪਮਾਨ ਡਿੱਗਣੇ ਸ਼ੁਰੂ ਹੋ ਜਾਣਗੇ। ਤਾਪਮਾਨ 'ਚ ਅੱਜ ਵੀ ਰਾਹਤ ਮਿਲੀ ਹੈ ਥੋੜ੍ਹੀ, ਪਰੰਤੂ ਕੱਲ੍ਹ ਤੋਂ ਜਿਹੜਾ ਹੈਗਾ ਤਾਪਮਾਨ 'ਚ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ। ਮੈਂ ਫਿਰ ਕਹਿੰਦਾ ਕਿ ਗੱਲ ਇਹ ਨਹੀਂ ਹੈਗੀ ਕਿ ਵੀ ਊਠ ਤੋਂ ਸ਼ਾਨ ਨਹੀਂ ਲਾਹੁਣਾ, ਊਠ ਦਾ ਭਾਰ ਘਟ ਗਿਆ। ਇੱਕ ਇੱਕ ਹੁਣ ਤਾਂ ਇੱਕ ਇੱਕ ਡਿਗਰੀ ਸਹਾਈ ਹੈ। ਜੇ ਤਾਪਮਾਨ ਇੱਕ ਡਿਗਰੀ ਘਟਦਾ ਤਾਂ ਉਹਦੇ ਨਾਲ ਅਸੀਂ ਸੋਚਦੇ ਹਾਂ ਸਾਡੇ, ਤੁਸੀਂ ਸੋਚੋ ਕਿੰਨੇ ਦਰਖਤ ਸੜ ਰਹੇ ਇਸ ਸਮੇਂ, ਕਿੰਨੇ ਦਰਖਤ ਸੁੱਕ ਰਹੇ ਆ। ਜੇ ਇੱਕ ਡਿਗਰੀ ਤਾਪਮਾਨ ਘਟਦਾ ਤਾਂ ਉਹ ਬਹੁਤ ਫਾਇਦਾ ਕਰ ਰਿਹਾ। ਜੇ ਅੱਗੇ ਦੋ ਡਿਗਰੀ ਤਾਪਮਾਨ ਘਟੇਗਾ, ਦੋ ਡਿਗਰੀ ਨਾਲ ਦੇਖੋ ਠੰਡ ਤਾਂ ਨਹੀਂ ਜਾਣੀ, ਜਿੱਥੇ ਛਿਆਲੀ ਡਿਗਰੀ ਉੱਥੇ ਚੁਤਾਲੀ ਡਿਗਰੀ ਹੋਊਗਾ, ਚੁਤਾਲੀ ਡਿਗਰੀ ਵੀ ਤਾਪਮਾਨ ਬਹੁਤ ਹੁੰਦਾ ਹੈ, ਪਰੰਤੂ ਦੋ ਦੋ ਡਿਗਰੀ ਕਰਕੇ ਜਦੋਂ ਅੱਗੇ ਘਟੇਗਾ ਤਾਂ ਤਾਂ ਹੀ ਜਿਹੜਾ ਹੈਗਾ ਤਾਪਮਾਨ ਚਾਲੀ ਡਿਗਰੀ ਤੇ ਜਾਊਗਾ। ਤਾਂ ਹੁਣ ਆਪ ਉਮੀਦ ਕਰਦੇ ਹਾਂ ਉੱਨੀ ਵੀਹ ਨੂੰ ਕੁਝ ਜਗ੍ਹਾ ਚਾਲੀ ਡਿਗਰੀ ਤਾਪਮਾਨ ਡਿੱਗ ਪਏਗਾ, ਤਾਂ ਚਾਲੀ ਡਿਗਰੀ ਵੀ ਸਾਨੂੰ ਰਾਹਤ ਦੇ ਨਾਲ ਮਿਲੇਗਾ। ਇਹ ਵਰਖਾ ਜੋ ਦਿਖ ਰਹੀ ਹੈ ਕਿ ਸਾਨੂੰ ਇੱਥੇ ਵਰਖਾ ਹੋ ਸਕਦੀ ਹੈ, ਤਾਂ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤੇ ਜਿਵੇਂ ਹੀ ਨਾਓਕਾਸਟ ਅੱਗੇ ਜਾਰੀ ਹੁੰਦੀ ਤੁਹਾਡੇ ਨਾਲ ਸ਼ੇਅਰ ਕੀਤੀ।